ਸਿਮਰਨ ਯਾਰ, ਤੂੰ ਪਤਾ ਨਹੀਂ ਕਿਹੜੇ ਬੰਦੇ ਭੇਜਤੇ, ਪਤਾ ਨਹੀਂ ਕਿੱਥੇ ਨੇ ਉਹ ਹਜੇ, ਪਤਾ ਨਹੀਂ ਕਹਿੰਦਾ ਹੋਰ ਹੀ ਕੋਈ ਰਾਹ ਚਲਿਆ ਗਿਆ ਉਹ। ਹਜੇ ਤੱਕ ਤੂੰ ਹਿਸਾਬ ਲਾ, ਪਤਾ ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਉਹ 2 ਘੰਟੇ 'ਚ ਪਹੁੰਚੂ।
ਇਹ ਸਮਾਨ ਰੁੜ ਰੁੜ ਜਾਣ ਡਿਆ ਲੋਕਾਂ ਦਾ। ਅਜੇ ਵੀ ਉਹ ਜੀ ਫਸੇ ਵਿੱਚ ਉਹ ਹੈਨਾ ਹੈਗੇ। ਵਾਹਿਗੁਰੂ, ਵਾਹਿਗੁਰੂ। ਟਰੈਕਟਰ ਲੱਗੀ ਆਪ ਨਹੀਂ ਲੱਗੀ ਭਾਲ ਬੰਨੇ। ਰਮਦਾਸ ਡੁੱਬ ਚੁੱਕਾ ਪੂਰਾ। ਰਮਦਾਸ ਡੁੱਬ ਗਿਆ ਸਾਰਾ ਤੇ। ਧਿਆਨ ਨਾਲ, ਧਿਆਨ ਨਾਲ ਵੀਰ। ਆਹ ਇੱਕ ਕਰੋਪੀ ਮਹਾਰਾਜ ਦੀ। ਉਹ ਟੁੱਟ ਗਿਆ ਜੀ। ਬਹੁਤ ਹੀ ਮਾੜਾ ਹਾਲ ਹੋ ਰਿਹਾ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰਨ, ਬਾਬਾ ਬੁੱਢਾ ਸਾਹਿਬ ਜੀ ਬਚਾਉਣ ਸਭ ਨੂੰ।
ਮੋਟਰਸਾਈਕਲ ਆਉਣਾ ਕਹਿ ਲਈ ਤੇ ਮੋਟਰਸਾਈਕਲ ਉੱਥੇ ਲਾਉਣਾ ਬੜੀ ਦੂਰ ਲਾਉਣਾ ਯਾਰ, ਤੇ ਕੰਮ ਤੇ ਆਪਣੇ ਆਉਣਾ ਨਹੀਂ ਜ਼ੋਰ ਲਾ ਕੇ।
ਟਰੈਕਟਰ ਤੋਂ ਬਿਨਾਂ ਨਹੀਂ ਵਾਰਾ ਖਾਣਾ ਕੰਮ। ਜਿੱਦਾਂ ਵੇਖਿਆ ਜਾ ਰਿਹਾ ਜੀ, ਅਸੀਂ ਰਮਦਾਸ ਤਲਾਬ ਵਾਲਾ ਗੁਰਦੁਆਰਾ ਸਾਹਿਬ ਹੈ ਜੀ, ਉੱਥੇ ਅਸੀਂ ਪਹੁੰਚ ਚੁੱਕੇ ਹਾਂ। ਦੇਖੋ ਜੀ, ਸਾਰਾ ਪਾਣੀ ਨਾਲ ਭਰਿਆ ਪਿਆ ਵਾ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਹੁਤ ਹੀ ਮਾੜਾ ਹਾਲ ਆ ਜੀ, ਵੇਖੋ। ਤੇ ਮਹਾਰਾਜ ਜੀ ਬਚਾਵੇ, ਸੱਚੇ ਪਾਤਸ਼ਾਹ ਕਿਰਪਾ ਕਰਨ। ਤੇ ਜਿੰਨੀਆਂ ਵੀ ਨਹਿਰਾਂ ਸੁੱਕੀਆਂ ਇੱਥੇ, ਸਾਰੇ ਪੁਲ ਟੁੱਟ ਚੁੱਕੇ ਆ ਜੀ। ਓਹੋ, ਪਾਣੀ ਤੇਜ਼ ਆ ਬਹੁਤ, ਹਨਾ? ਪਾਣੀ ਵੱਧ ਰਿਹਾ ਜੀ। ਦੇਖੋ ਜੀ, ਇਲਾਕੇ ਡੁੱਬ ਚੁੱਕੇ ਨੇ ਸਾਰੇ। ਉਹ ਸੇਫ ਆ, ਸੇਫ ਆ ਕੰਮ ਵੀਰ ਜੀ। ਵਾਹਿਗੁਰੂ, ਵਾਹਿਗੁਰੂ।
ਵੀ ਅਸੀਂ ਬੇਵੱਸ ਆ, ਸਾਨੂੰ ਉੱਤੋਂ ਹਦਾਇਤਾਂ ਕਰਨ ਡਏ ਵੀ ਫਲਾਣਾ ਪ੍ਰਬੰਧ ਕਰ ਲਓ, ਢੀਂਗੜਾ ਕਰ ਲਓ, ਪਰ ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਇੱਥੇ ਹੈਗਾ। ਨਾ ਹੀ ਅਗਨਬੋਟ ਆ, ਨਾ ਹੀ ਕੋਈ ਬੇੜੀਆਂ ਦਾ ਪ੍ਰਬੰਧ ਆ, ਨਾ ਲੰਗਰ ਦਾ ਪ੍ਰਬੰਧ ਆ, ਨਾ ਹੀ ਕੋਈ ਚਾਹ ਪਾਣੀ ਦਾ ਕਿਸੇ ਦਾ ਪ੍ਰਬੰਧ ਆ, ਨਾ ਕੋਈ ਪਾਣੀ ਦਾ ਪ੍ਰਬੰਧ ਆ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਆ ਵੀ ਭਾਈ ਇੱਥੇ ਪਾਣੀ ਦੀ ਵੱਡੀ ਲੋੜ ਆ। ਬੋਤਲਾਂ ਛੋਟੀਆਂ, ਛੋਟੇ ਉਹ ਜਿਹੜੇ ਕੱਪ ਆ ਪਾਣੀ ਵਾਲੇ ਪਹੁੰਚਾਏ ਜਾਣ, ਇੱਥੇ ਚਾਹ ਪਹੁੰਚਾਈ ਜਾਵੇ। ਵੀ ਬਹੁਤ ਸਾਰੇ ਵੇਖ ਕੇ ਪਿੱਛੋਂ ਆਉਣ ਡਿਆ, ਤੁਸੀਂ ਵੇਖੋ, ਅਸੀਂ ਇੱਥੇ ਤਲਾਅ ਵਾਲੇ ਗੁਰਦੁਆਰੇ ਖਲੋਤੇ ਆ ਤੇ ਆਹ ਪਾਣੀ ਤੁਸੀਂ ਵੇਖ ਲਓ ਵੀ ਰਮਦਾਸ ਵਿੱਚ ਕਿੰਨਾ ਵੱਡਾ ਪੱਧਰ ਤੇ ਪਾਣੀ ਪੈ ਰਿਹਾ। ਤੇ ਇੱਥੇ ਲੋਕਾਂ ਨੂੰ ਡੇਰਿਆਂ ਤੇ ਤੁਸੀਂ ਟਰਾਲੀ ਤੇ ਆਏ ਵੀ ਲੋਕ ਚਾਹ ਮੰਗ ਰਹੇ ਆ, ਪ੍ਰਸ਼ਾਦੇ ਮੰਗ ਰਹੇ ਆ। ਤੇ ਸਾਡੀ ਤੁਹਾਡੇ ਮਾਧਿਅਮ ਨੇ ਵੀ ਅਪੀਲ ਆ ਵੀ ਭਾਈ ਚਾਹ ਦਾ ਪ੍ਰਬੰਧ ਕਰਕੇ ਕੇਤਲੀਆਂ ਘਰਾਂ ਚੋਂ ਬਣਾਈਆਂ ਲੈ ਕੇ ਆਈਆਂ ਜਾਣ, ਕੋਈ ਪਾਣੀ ਦੀਆਂ ਬੋਤਲਾਂ ਜਿਹੜੀਆਂ ਕੋਈ 10-15 ਪੇਟੀਆਂ 'ਚ 50 ਪੇਟੀਆਂ ਦਿੱਤਾ ਜਾਵੇ। ਇੱਥੇ ਬਹੁਤ ਸਾਰੀ ਲੋਕਾਂ ਨੂੰ ਪਾਣੀ ਦੀ, ਚਾਹ ਦੀ, ਪ੍ਰਸ਼ਾਦੇ ਦੀ ਲੋੜ ਆ। ਤੇ ਜਿੰਨਾ ਵੀ ਹੁੰਦਾ ਤੁਹਾਡੇ ਕੋਲ ਵੱਧ ਤੋਂ ਵੱਧ ਇੱਥੇ ਲੋਕਾਂ ਦਾ ਸਹਿਯੋਗ ਕੀਤਾ ਜਾਵੇ, ਕਿਉਂਕਿ ਪੱਠੇ ਖਤਮ ਹੋ ਗਏ ਆ, ਝੋਨੇ ਖਤਮ ਹੋ ਗਏ ਆ, ਤੂੜੀਆਂ ਲੋਕਾਂ ਦੀਆਂ ਬਿਲਕੁਲ ਖਰਾਬ ਹੋ ਗਈਆਂ।
ਜਿਹਦੇ ਕੋ ਵੀ ਜਿਹੜੀ ਵੀ ਮਦਦ ਹੁੰਦੀ ਆ, ਉਹ ਜ਼ਰੂਰ ਰਮਦਾਸ ਏਰੀਏ ਦੇ ਵਿੱਚ ਪਹੁੰਚਾਈ ਜਾਵੇ। ਤੇ ਇੱਥੇ ਸਾਡੇ ਵਲੰਟੀਅਰ ਲੱਗੇ, ਟਰਾਲੀਆਂ ਸਾਡੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ 10-12 ਟਰਾਲੀਆਂ ਲੱਗੀਆਂ, ਸਾਡੀ ਸਾਰੀ ਟੀਮ ਵੀ ਲੱਗੀ, ਪੰਧੇਰ ਸਾਹਿਬ ਵੀ ਇੱਥੇ ਆ। ਤੇ ਅਸੀਂ ਕੋਸ਼ਿਸ਼ ਕਰਨ ਦੇ ਵੀ ਜਿੱਥੇ ਕਿਸੇ ਨੂੰ ਲੋੜ ਆ, ਉਹ ਪਹੁੰਚਾਈ ਜਾਵੇ। ਇਹ ਜ਼ਰੂਰੀ ਬੇਨਤੀ ਵੀ ਪਾਣੀ, ਪ੍ਰਸ਼ਾਦੇ ਤੇ ਦੁੱਧ, ਚਾਹ ਜ਼ਰੂਰ ਇੱਥੇ ਪਹੁੰਚਾਈ ਜਾਵੇ। ਧੰਨਵਾਦ ਵਾਹਿਗੁਰੂ।
ਰਸਦ ਪਹੁੰਚਾਈ ਜਾਵੇ ਖਾਣ ਪੀਣ ਵਾਸਤੇ, ਜੋ ਕਿ ਮਤਲਬ
ਹਾਂ, ਕੋਈ ਬਿਸਕੁਟਾਂ ਦਾ ਪ੍ਰਬੰਧ ਕੀਤਾ ਜਾਵੇ, ਕੋਈ ਰਸਾਂ ਦਾ ਪ੍ਰਬੰਧ ਕੀਤਾ ਜਾਵੇ।
ਜੀ।
ਤੇ ਇੱਥੇ ਜਿਹੜਾ ਆਪਣਾ ਫਤਿਹਗੜ੍ਹ ਚੂੜੀਆਂ ਤੋਂ ਰਮਦਾਸ ਨੂੰ ਸੜਕ ਆਉਂਦੀ ਸੱਕੀ ਵਾਲੇ ਪੁਲ ਤੇ, ਉੱਥੇ ਸਾਡੀਆਂ ਟਰਾਲੀਆਂ ਲੱਗੀਆਂ।
ਜੀ।
ਉੱਥੇ ਉਹ ਟਰਾਲੀਆਂ ਦੇ ਕੋਲ ਜਿਹੜੀ ਪੁੱਜਦਾ ਚੀਜ਼ ਕੀਤੀ।